ਪੁੱਤ, ਹੁਣ ਕੀ ਬਣੂਗਾ?
ਬਹਾਨਾ ਕੀ ਆ ਮੰਮੀ, ਪੈਸੇ ਮੰਗਦੇ ਆ।
ਕਿੰਨੇ ਪੈਸੇ ਮੰਗਦੇ ਆ?
ਪੈਸੇ ਤਾਂ ਬਹੁਤ ਮੰਗਦੇ ਆ, ਪਰ ਮੈਂ ਉਹਨਾਂ ਨੂੰ ਜਦੋਂ ਆਪਣੇ ਘਰ ਦੇ ਹਾਲਾਤ ਦੱਸੇ ਨਾ, ਫਿਰ ਉਹ ਕਹਿੰਦੇ ਲੱਖ ਰੁਪਈਆ ਤਾਂ ਲੱਗੂਗਾ ਹੀ।
ਪੁੱਤ, ਆਪਾਂ ਲੱਖ ਰੁਪਈਆ ਕਿੱਥੋਂ ਦੇਵਾਂਗੇ?
ਚੱਲ ਕੋਈ ਨਹੀਂ ਮੰਮੀ, ਜੇ ਮੇਰੀ ਕਿਸਮਤ 'ਚ ਨੌਕਰੀ ਹੋਈ ਨਾ ਤਾਂ ਮੈਂ ਫੇਰ ਭਰਤੀ ਹੋ ਜਾਊਂਗਾ।
ਪੁੱਤ, ਵਾਰ-ਵਾਰ ਨਹੀਂ ਮੌਕੇ ਮਿਲਦੇ, ਤੇਰੀ ਜ਼ਿੰਦਗੀ ਦਾ ਸਵਾਲ ਹੈ। ਮੇਰੀਆਂ ਵਾਲੀਆਂ ਵੇਚ ਦਿੰਨੇ, 50,000 ਦੀਆਂ ਹੋ ਜਾਣਗੀਆਂ ਤੇ 50,000 ਤੇਰੇ ਤਾਏ ਕੋ ਧਾਰਾ ਫੜ ਲੈਨੇ ਆ।
ਠੀਕ ਆ ਮੰਮੀ।
ਵੇ ਪੁੱਤ ਜਗਜੀਤ, ਬਾਈ ਕਿੱਥੇ ਆ?
ਚਾਚੀ, ਪਾਪਾ ਦਾ ਹੈ ਨਹੀਂਗਾ ਘਰੇ, ਉਹਦਾ ਭੈਣ ਕੋਲੇ ਗਿਆ, ਉਹਨਾਂ ਦੇ ਲੈਂਟਰ ਪੈਣਾ, 5-7 ਦਿਨ ਉੱਥੇ ਹੀ ਰਹੂਗਾ। ਦੱਸੋ ਕੀ ਕੰਮ ਆਏ ਸੀਗੇ?
ਵੇ ਪੁੱਤ, 50,000 ਧਾਰਾ ਲੈਣਾ ਸੀ, ਬੱਗੇ ਦਾ ਪੁਲਿਸ ਦਾ ਕੰਮ ਬਣਦਾ, ਅਸੀਂ ਉਹਨਾਂ ਨੂੰ ਪੈਸੇ ਦੇਣੇ ਸੀ।
ਉਹ ਚਾਚੀ, ਸਾਡੇ ਕੋਲ ਪੈਸੇ ਕਿੱਥੇ? ਪਾਪਾ ਦਾ ਸਾਰੇ ਪੈਸੇ ਪਹਿਲਾਂ ਹੀ ਰਿਸ਼ਤੇਦਾਰਾਂ ਨੂੰ ਵੰਡੀ ਫਿਰਦਾ।